ਕਰਤਾ ਈ।
ਹਾਂ।
ਉਹਨੂੰ ਕਾਹਨੂੰ ਲਾਲ ਕਰਤਾ ਈ?
ਫਤਿਹਗੜ੍ਹ ਚੂੜੀਆਂ ਅਜਨਾਲਾ ਦੇ ਨਜ਼ਦੀਕ ਪਿੰਡ ਕੰਦੋਵਾਲੀ ਚ ਕਲਯੁਗ ਪੁੱਤ ਵੱਲੋਂ ਮਾਂ, ਭਰਜਾਈ ਅਤੇ ਮਾਸੂਮ ਭਤੀਜੇ ਬੱਚੇ ਨੂੰ ਦਿੱਤੀ ਦਰਦਨਾਕ ਮੌਤ। ਆਪਣੇ ਕੀਤੇ ਤੇ ਪਛਤਾ ਰਿਹਾ ਹੈ ਆਰੋਪੀ, ਕਿਹਾ ਹੁਣ ਮੈਨੂੰ ਅਫਸੋਸ ਹੈ ਜੋ ਮੈਂ ਕੀਤਾ ਹੈ। ਫਤਿਹਗੜ੍ਹ ਚੂੜੀਆਂ ਅੰਮ੍ਰਿਤਸਰ ਨੂੰ ਜਾਂਦਿਆਂ ਚੇਤਨਪੁਰੇ ਦੇ ਨਜ਼ਦੀਕ ਪਿੰਡ ਕੰਦੋਵਾਲੀ 'ਚ ਇੱਕ ਚਾਚੇ ਵੱਲੋਂ ਆਪਣੇ ਭਤੀਜੇ ਦਾ ਅਤੇ ਆਪਣੀ ਮਾਂ ਅਤੇ ਆਪਣੀ ਭਾਬੀ ਦਾ ਕਤਲ ਕਰ ਦਿੱਤੇ ਜਾਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਬੀਤੀ ਰਾਤ ਪਿੰਡ ਕੰਦੋਵਾਲੀ ਦੇ ਵਿੱਚ ਇੱਕ ਚਾਚੇ ਦੇ ਵੱਲੋਂ ਆਪਣੇ ਭਤੀਜੇ ਦਾ, ਆਪਣੀ ਭਾਬੀ ਦਾ ਅਤੇ ਆਪਣੀ ਮਾਂ ਦਾ ਕਤਲ ਕਰ ਦਿੱਤਾ ਗਿਆ। ਕਤਲ ਤੋਂ ਬਾਅਦ ਚਾਚਾ ਪੁਲਿਸ ਸਟੇਸ਼ਨ ਖੁਦ ਹੀ ਪਹੁੰਚ ਗਿਆ ਅਤੇ ਆਖਰ ਕਿਉਂ ਚਾਚੇ ਨੇ ਆਪਣੇ ਭਤੀਜੇ, ਆਪਣੀ ਮਾਂ ਅਤੇ ਭਾਬੀ ਦਾ ਕਤਲ ਕੀਤਾ, ਇਸ ਉੱਪਰ ਖੁੱਲ੍ਹ ਕੇ ਬੋਲਿਆ ਹੈ ਆਰੋਪੀ। ਉਸਨੇ ਕਿਹਾ ਕਿ ਉਸਨੇ ਕਿਉਂ ਇਹ ਸਾਰਾ ਕਾਰਾ ਕੀਤਾ, ਸੁਣਾਉਂਦੇ ਹਾਂ ਤੁਹਾਨੂੰ।
ਪਰ ਉਹ ਸੁਧਰਿਆ ਨਹੀਂ ਗਾ। ਉਦੋਂ ਬਾਅਦ ਦੇ ਵਿੱਚ ਉਹ ਤਕਰੀਬਨ ਨਸ਼ਾ ਅੰਦਰ ਖਾਤੇ ਕਰਦਾ ਸੀ, ਸਾਨੂੰ ਆਂਦਾ ਵੀ ਮੈਂ ਨਸ਼ਾ ਨਹੀਂ ਕਰਦਾ। ਉਹ ਨਸ਼ੇ ਦੀ ਆੜ ਦੇ ਵਿੱਚ ਹੀ ਕੱਲ੍ਹ ਕਿਤੇ ਮਾਂ ਆਪਣੀ ਨਾਲ ਕਿਤੇ ਲੜਿਆ ਪਹਿਲਾਂ, ਰਾਤ ਕਿਤੇ 12:30, ਉਹਦੇ ਕਹਿਣ ਮੁਤਾਬਕ ਜੋ ਉਹਨੇ ਥਾਣੇ ਰਿਪੋਰਟ ਦਿੱਤੀ ਹੈ, 12:30 ਵਜੇ ਤਕਰੀਬਨ ਉਹਨੇ ਮਾਂ ਦੇ ਸਿਰ ਦੇ ਵਿੱਚ ਦਾਤਰ ਮਾਰਿਆ। ਉਦੋਂ ਵਿੱਚ ਮਾਂ ਮਰ ਗਈ ਆ ਤੇ ਉਹਦੀ ਭਰਜਾਈ ਸੀ ਛੋਟੀ, ਉਹ ਅੰਦਰ ਆ ਤੇ ਇੱਕ ਬੱਚਾ ਸੀ ਛੋਟਾ ਜੀ 2.5 ਸਾਲ ਦਾ। ਜਦੋਂ ਉਹਨਾਂ ਨੇ ਬੂਹਾ ਖੋਲ੍ਹਿਆ ਤੇ ਇਹਨੇ ਵਾਰਦਾਤ ਉਹਨਾਂ ਦੇ ਵੀ ਕਰ ਦਿੱਤੀ ਤੇ ਉਹਨੂੰ ਵੀ ਥਾਂ ਹੀ ਮਾਰਤਾ, ਬੱਚਾ ਵੀ ਮਾਰਤਾ ਜੀ। ਬਾਕੀ ਆਪ ਥਾਣੇ ਪਹੁੰਚ ਗਿਆ ਆ।
ਨਸ਼ਾ ਇੱਕ ਵਾਰੀ ਫੇਰ ਪੰਜਾਬ ਤੇ ਹਾਵੀ ਹੁੰਦਾ ਜਾ ਰਿਹਾ। ਤੁਸੀਂ ਵੇਖ ਸਕਦੇ ਹੋ ਨਸ਼ੇ ਨਾਲ ਆਮ ਤੌਰ ਤੇ ਅਕਸਰ ਨੌਜਵਾਨ ਵੀ ਮਰ ਰਹੇ ਨੇ, ਨੌਜਵਾਨ ਲੋਕਾਂ ਨੂੰ ਵੀ ਮਾਰ ਰਹੇ ਨੇ। ਇਹ ਤੇ ਕੀ ਕਹਿਣਾ ਚਾਹੁੰਦੇ ਹੋ? ਸਰਕਾਰਾਂ ਵੀ ਬਦਲੀਆਂ ਇਹਨੂੰ ਲੈ ਕੇ।
ਨਹੀਂ ਜੀ, ਜੋ ਮਰਜ਼ੀ ਸਰਕਾਰਾਂ ਬਦਲਦੀਆਂ, ਨਸ਼ੇ ਨੂੰ ਕੋਈ ਨੱਥ ਨਹੀਂ ਗੀ ਪਈ ਜੀ। ਇਹ ਲਗਾਤਾਰ ਚਾਲੂ ਆ, ਇਹ ਘਰਾਂ ਦੇ ਘਰ ਬਰਬਾਦ ਕਰ ਦਿੱਤੇ ਨੇ। ਅਸੀਂ ਵੀ ਬੜਾ ਯਤਨ ਕੀਤਾ ਸੀ, ਸੈਂਟਰਾਂ ਦੇ ਵਿੱਚ ਵੀ ਭੇਜਿਆ ਸੀ, ਪਰ ਨਹੀਂ, ਇਹ ਤਕਰੀਬਨ ਮਤਲਬ ਕੰਟਰੋਲ ਕੋਈ ਨਹੀਂ ਹੋਇਆ। ਨਸ਼ਾ ਖੁੱਲ੍ਹੇਆਮ ਮਿਲਦਾ ਵਾ ਜੀ, ਸਾਰੇ ਮਿਲਦਾ ਵਾ। ਕੋਈ ਇਹ ਕੈਪਸੂਲ ਖਾ ਲੈਂਦਾ ਵਾ, ਕੋਈ ਚਿੱਟਾ ਲਾ ਲੈਂਦਾ ਵਾ। ਇਹ ਕਰਕੇ ਇਹਨਾਂ ਮਤਲਬ ਵੀ ਇਹ ਜਿਹੜੇ ਅਮਲੀ ਆ, ਇਹਨਾਂ ਨੂੰ ਪਤਾ ਵਾ ਉਹ ਕਿੱਥੋਂ ਮਿਲਦਾ ਵਾ ਔਰ ਪੈਦਾ ਵੀ ਕਰ ਲੈਂਦੇ ਆ। ਇਹ ਕਰਕੇ ਕੋਈ ਨੱਥ ਨਹੀਂ ਗੀ ਪਈ ਜੀ।
ਹੁਣ ਕੀ ਮੰਗ ਕੀ ਤੁਹਾਡੀ ਵੀ ਨਸ਼ਾ ਜਿਹੜਾ ਖਤਮ ਹੋਣਾ ਚਾਹੀਦਾ ਪੰਜਾਬ ਵਿੱਚੋਂ? ਇਸ ਤਰ੍ਹਾਂ ਨੌਜਵਾਨ ਆਪ ਵੀ ਮਰ ਰਹੇ ਨੇ, ਦੂਜਿਆਂ ਨੂੰ ਵੀ ਮਾਰ ਰਹੇ ਨੇ ਨਸ਼ੇ ਦੀ ਖਾਤਰ।
ਬਿਲਕੁਲ ਜੀ, ਨਸ਼ਾ ਖਤਮ ਹੋਣਾ, ਨਸ਼ਾ ਘਰਾਂ ਦੇ ਘਰ ਬਰਬਾਦ ਹੋਣ ਡਏ ਨੇ। ਇਹ ਵੇਖੋ, ਹੱਸਦਾ ਵਸਦਾ ਪਰਿਵਾਰ ਸੀ ਸਾਡਾ ਤੇ ਸਾਰੇ ਘਰ ਦਾ ਬੇੜਾ ਗਰਕ ਕਰਕੇ ਸੁੱਟਤਾ ਨਸ਼ੇ ਨੇ।
ਇਸ ਨੂੰ ਲੈ ਕੇ ਵੀ ਸਰਕਾਰਾਂ ਦੀ ਬਦਲੀਆਂ ਨੇ, ਸਰਕਾਰਾਂ ਨਸ਼ੇ ਨੂੰ ਲੈ ਕੇ ਆਈਆਂ ਨੇ, ਗਈਆਂ ਨੇ।
ਕੋਈ ਨਹੀਂ ਜੀ, ਸਰਕਾਰਾਂ ਸਭ ਬਦਲੀਆਂ ਪਰ ਨਸ਼ੇ ਨਹੀਂ ਬਦਲੇ, ਨਸ਼ੇ ਉਹੀ ਆ ਜੀ। ਕੋਈ ਕਿਤੋਂ ਲੈ ਲੈਂਦਾ, ਕੋਈ ਕਿਤੋਂ ਲੈ ਲੈਂਦਾ, ਨਸ਼ਿਆਂ 'ਤੇ ਕੰਟਰੋਲ ਹੋਣਾ ਚਾਹੀਦਾ ਜੀ।
ਬਹੁਤ ਹੀ ਦੁਖਦਾਈ ਖਬਰ ਆ ਜਿਹੜੀ ਕਿ ਅੱਜ ਪੂਰੇ ਇਲਾਕੇ ਵਿੱਚ ਸੋਗ ਦੀ ਲਹਿਰ ਆ। ਜਿਹਨੇ ਜਨਮ ਦਿੱਤਾ ਹੋਵੇ ਤੇ ਆਪਣੀ ਭਰਜਾਈ ਤੇ ਉਹਦੇ ਬੱਚੇ ਨੂੰ ਮੌਤ ਦੀ ਘਾਟ ਜਿਹੜਾ ਰਾਤ ਉਤਾਰ ਦਿੱਤਾ ਤੇ ਇਹ ਬਹੁਤ ਹੀ ਦੁਖਦਾਈ ਖਬਰ ਆ। ਅੱਜ ਪੂਰੇ ਇਲਾਕੇ ਦੇ ਵਿੱਚ, ਨਗਰ 'ਚ ਸੋਗ ਦੀ ਲਹਿਰ ਆ ਤਾਂ ਬਹੁਤ ਹੀ ਮਾੜੀ ਗੱਲ ਆ, ਕਿਉਂਕਿ ਇਹ ਸਾਰਾ ਕੁਝ ਹੀ ਨਸ਼ੇ ਦੀ ਬਦੌਲਤ ਹੋਇਆ। ਉਹ ਨਸ਼ੇ ਦਾ ਆਦੀ ਸੀ, ਉਹਨੂੰ ਨਸ਼ਾ ਨਹੀਂ ਸੀ ਮਿਲਦਾ ਤੇ ਉਹਨੇ ਆਪਣੇ ਇਹਨਾਂ ਨੂੰ ਪਰਿਵਾਰ ਨੂੰ ਹੀ ਖਤਮ ਕਰਤਾ। ਸਹੁੰ ਖਾਧੀ ਗੁਟਕਾ ਸਾਹਿਬ ਫੜ ਕੇ ਵੀ ਮੈਂ ਇੰਨੇ ਦਿਨਾਂ ਦੇ ਵਿੱਚ ਨਸ਼ਾ ਜਿਹੜਾ ਪੰਜਾਬ 'ਚੋਂ ਖਤਮ ਕਰ ਦੂੰਗਾ, ਉਹ ਵੀ ਤੁਹਾਡੇ ਸਾਹਮਣੇ ਹੀ ਆ। ਤਾਂ ਹੁਣ ਜਿਹੜੀ ਆਹ ਸਰਕਾਰ ਆਈ ਆ, ਇਹ ਸਰਕਾਰ ਨੂੰ 2-2.5 ਸਾਲ ਹੋ ਗਏ ਆ, ਬਿਲਕੁਲ ਕੋਈ ਨਸ਼ੇ ਦੇ ਸੰਬੰਧ ਵਿੱਚ ਕੋਈ ਇਹਨਾਂ ਦੀ ਕਾਰਵਾਈ ਨਹੀਂ ਆ ਤੇ ਕੋਈ ਇਹਨਾਂ ਦੀ ਧਿਆਨ ਨਹੀਂ ਇਸ ਕੰਮ ਵੱਲ। ਇਹ ਸਿਰਫ ਆਪ ਦੇ ਨਾਲ ਹੀ ਸੰਬੰਧ ਰੱਖ ਰਹੇ ਆ। ਮੈਂ ਕਹਿ ਰਿਹਾ ਵੀ ਇਹ ਪਿੰਡਾਂ ਦੇ ਵਿੱਚ ਕੈਂਪ ਲਾ ਕੇ ਜਿਹੜੇ ਨਸ਼ਿਆਂ ਦੇ ਆਦੀ ਆ, ਇਹਨਾਂ ਨੂੰ ਉੱਥੇ ਪਹੁੰਚਾਇਆ ਜਾਵੇ, ਸੈਂਟਰਾਂ 'ਤੇ ਪਹੁੰਚਾ ਕੇ ਪਰਿਵਾਰਾਂ ਨੂੰ ਬਚਾਇਆ ਜਾਵੇ। ਨਹੀਂ ਤੇ ਜੋ ਅੱਜ ਹਾਲਾਤ ਇਸ ਨਗਰ 'ਚ ਬਣੇ ਆ, ਇਹ ਆਉਣ ਵਾਲੇ ਦਿਨਾਂ 'ਚ ਹੋਰ ਵੀ ਬਹੁਤ ਨਗਰਾਂ ਦੇ ਵਿੱਚ ਇਹ ਜਿਹੜੇ ਹਾਲਾਤ ਜਾਂ ਪੰਜਾਬ ਦੇ ਵਿੱਚ ਇਹ ਬਣਨਗੇ।
ਕਰੀਬ ਰਾਤ 1:30 ਵਜੇ ਦੇ ਕਰੀਬ ਵਾਰਦਾਤ ਹੋਈ ਹੈ। ਇਹਦੇ ਵਿੱਚ ਅਕਿਊਜ਼ਡ ਜਿਹੜਾ ਅੰਮ੍ਰਿਤਪਾਲ ਆ, ਉਹਨੇ ਆਪਣੀ ਭਰਜਾਈ ਔਰ ਆਪਣੀ ਮਦਰ, ਮਾਂ ਔਰ ਬੱਚਾ ਕਰੀਬ 2.5 ਸਾਲ ਦਾ, ਉਹਦਾ ਮਰਡਰ ਕੀਤਾ ਜੀ। ਰੀਜ਼ਨ ਉਹਨਾਂ ਦੇ ਫੈਮਿਲੀ ਡਿਸਪਿਊਟਸ ਜਾਂ ਕੋਈ ਫੈਮਿਲੀ ਰੀਜ਼ਨ ਸੀਗੇ। ਉਹ ਉਹਦੀ ਫੈਮਿਲੀ ਜਿਹੜੀ ਸੀ, ਉਹ 'ਚ ਦੋ ਬੇਟੀਆਂ ਨੇ ਤੇ ਵਾਈਫ ਆ, ਉਹ ਚਲੇ ਗਈ ਸੀਗੀ ਆਪਣੇ ਪੇਕੇ ਪਰਿਵਾਰ 'ਚ, ਇਸ ਕਰਕੇ ਥੋੜ੍ਹਾ ਸੀਗਾ ਜੀ।
ਜਿਹੜਾ ਕੇਂਦਰ 'ਚ ਵੀ ਛੱਡਿਆ ਗਿਆ ਸੀਗਾ, ਫਿਰ ਵੀ ਆ ਕੇ ਫਿਰ ਨਸ਼ਾ।
ਦੇਖੋ, ਉਹਦੇ ਬਾਰੇ ਸਾਡੇ ਕੋਲ ਅਜੇ ਕੋਈ ਹੈ ਨਹੀਂ, ਕੋਈ ਇਹੋ ਜਿਹੀ ਗੱਲ ਨੋਟਿਸ 'ਚ ਨਹੀਂ ਆਈ। ਔਰ ਇਹ ਸੀਗਾ ਥੋੜ੍ਹਾ ਇਹ ਮੈਂਟਲੀ ਥੋੜ੍ਹਾ ਸਟ੍ਰੈਸ 'ਚ ਸੀਗਾ, ਜਸਟ because ਇਹਨਾਂ ਦੀ ਜਿਹੜੀ ਵਾਈਫ ਆ, ਦੋ ਬੇਟੀਆਂ ਨੇ ਇਕੱਲੀਆਂ, ਉਹਦੇ ਕਰਕੇ ਥੋੜ੍ਹਾ ਸਟ੍ਰੈਸ 'ਚ ਰਹਿੰਦਾ ਸੀ ਤੇ ਉਹ ਚਲੇ ਗਿਆ ਜੀ।
ਤੁਹਾਡੀ ਕਸਟਡੀ 'ਚ ਉਹ ਇਸ ਵੇਲੇ?
ਜੀ।
ਜਿਹੜਾ ਨਸ਼ਾ ਹੈ ਉਹ ਘਰਾਂ ਦੇ ਘਰ ਬਰਬਾਦ ਕਰ ਰਿਹਾ। ਨਸ਼ੇੜੀ ਆਪ ਵੀ ਖੁਦ ਵੀ ਮਰ ਰਹੇ ਨੇ ਤੇ ਲੋਕਾਂ ਨੂੰ ਵੀ ਮਾਰ ਰਹੇ ਨੇ, ਤੇ ਇਹਨਾਂ ਦੀ ਮੰਗ ਹੈ ਵੀ ਪੰਜਾਬ ਸਰਕਾਰ ਨਸ਼ੇ ਦੇ ਉੱਤੇ ਕੋਈ ਖਾਸ ਧਿਆਨ ਦੇਵੇ ਤੇ ਨਸ਼ੇ ਨੂੰ
ਕਰਦੀ ਸੀ, ਤੰਗ ਕਰਦੀ ਸੀ ਸ਼ੁਰੂ ਤੋਂ ਹੀ।
ਕਿਹਦਾ ਕਾਹਦਾ ਪੁੱਤ ਵਾ ਆਪਾਂ ਯਾਰ?
ਕੀ ਕੰਮ ਕੀ ਖਰਾਬ ਕਰਦੀ ਮਾਂ?
ਮਾਂ ਕੀ ਨਾਲ ਤਾਂ ਸ਼ੁਰੂ ਤੋਂ ਖਰਾਬ ਕਰਦੀ ਸੀ, ਨਸ਼ਾ ਤਾਈਓ ਮੈਂ ਕਰਦਾ ਰਿਹਾ। ਨਹੀਂ
ਤੇ ਭਾਬੀ ਨੇ ਕੀ ਕੀਤਾ?
ਭਾਬੀ ਨਾਲ ਰਲ ਗਈ, ਉਹ ਵੀ ਖਰਾਬ ਕਰਨ ਲੱਗੀ।
ਤੇ ਬੱਚੇ ਦਾ ਕੀ ਕਸੂਰ ਸੀ?
ਬੱਚਾ ਵੀ ਕੀ ਨਾਲ ਦਾ ਨਾਲ ਲਾ ਕੇ ਉਹ ਕੋਲ ਕਦੀ ਡੰਡੇ ਮਰਾਉਂਦੇ ਸੀ, ਕਦੀ ਕੁਝ ਕਰਾਉਂਦੇ ਸੀ, ਬੱਚੇ ਕੋ ਬੜਾ ਕੁਝ ਕਰਾਉਂਦੇ।
ਬੱਚਾ ਤੇ ਨਿੱਕਾ ਜਿਹਾ ਉਹ ਤੇ ਰੱਬ ਦਾ ਬੱਚਾ ਪਿਆਰਾ ਬੱਚਾ, ਰੱਬ ਦਾ ਰੂਪ ਹੁੰਦਾ।
ਠੀਕ ਹੈ। ਮੇਰਾ ਵੀ ਨਿੱਕਾ ਜਿਹਾ ਜਿਹੜਾ ਬੱਚਾ ਹੈ, ਉਹ ਵੀ ਰੱਬ ਦਾ ਪਿਆਰਾ ਸੀ, ਜਿਹਨੂੰ ਤੰਗ ਕਰਦੇ ਸੀ।
ਹੁਣ ਅਫਸੋਸ ਨਹੀਂ ਹੈਗਾ?
ਅਫਸੋਸ ਹੈਗਾ ਆਪਣੇ ਮਨ ਤੇ ਵੀ ਮੈਂ ਗਲਤੀ ਕੀਤੀ ਆ?
ਹੈਗਾ।
ਹੈਗਾ ਅਫਸੋਸ।
ਆਪਾਂ ਫਿਰ ਦਰਜ ਕਰਤੀ ਜੀ ਤੇ ਇਹਦੀ ਅਸੀਂ ਤਫਤੀਸ਼ ਕਰ ਰਹੇ ਹਾਂ, ਇਹਦੀ ਅਰੈਸਟ ਪਾ ਲਈ ਆ ਤੇ
ਇੱਥੇ ਥਾਣੇ 'ਚ ਲਿਬੜੇ ਤਿਬੜੇ ਆਇਆ ਸੀ ਫੋਨ ਦੇ ਨਾਲ?
ਜਦੋਂ ਥਾਣੇ ਪਹੁੰਚਿਆ ਸਵੇਰੇ, ਕਿਸ ਤਰੀਕੇ ਨਾਲ ਆਇਆ, ਕੀ ਕੀ ਦੱਸਿਆ ਇਹਨੇ ਆ ਕੇ ਤੁਹਾਨੂੰ?
ਨਹੀਂ, ਥਾਣੇ ਦਾ ਆਪਣਾ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਲਈ ਆ, ਬਾਕੀ ਤੁਹਾਨੂੰ ਦੱਸਦੇ ਆ, ਅਰੈਸਟ ਪਾ ਲਈ ਆ।
ਮੇਰੇ ਕਹਿਣ ਦਾ ਮਤਲਬ ਕਿ ਲਿਬੜੇ ਤਿਬੜੇ ਸੀ ਜਾਂ ਕਿਸ ਤਰ੍ਹਾਂ ਨਹਾ ਧੋ ਗਿਆ ਸੀ?
ਨਹੀਂ, ਬਿਲਕੁਲ
ਕਹਿੰਦੇ ਗੁਰਦੁਆਰੇ ਮੱਥਾ ਟੇਕ ਕੇ ਫਿਰ
ਠੀਕ ਹੈ। ਨਹੀਂ, ਕੋਈ ਠੀਕ
ਕੋਈ ਵੀਡੀਓ ਦਿਖਾਈ ਇਹਨੇ ਕਤਲ?
ਆਇਆ ਸਰ?
ਅਜੇ ਨਹੀਂ, ਮੈਂ ਚੱਲ ਰਹੀ ਤਫਤੀਸ਼।
ਜਦੋਂ ਆਇਆ, ਆ ਕੇ ਦੱਸਿਆ ਕੀ ਇਹਨੇ ਤੁਹਾਨੂੰ?
ਮੈਂ ਤਾਂ ਮੇਰਾ ਬਾਹਰ ਹੀ ਹਾਂ, ਪੁੱਛ ਗਿੱਛ ਚੱਲ ਰਹੀ ਹੈ, ਫਿਰ ਤੁਹਾਨੂੰ ਦੱਸ ਦਿੰਦਾ। ਸਰ।